ਆਪਾਂ ਸਾਰੇ Punjabi ਇਸ ਗੱਲ ਤੋਂ ਵਾਕਿਫ ਹਾਂ ਕਿ Punjab ਗੁਰੂਆਂ ਦੀ ਧਰਤੀ ਹੈ। ਸ਼ਾਂਤੀ, ਪ੍ਰੇਮ, ਮੁਹੱਬਤ, ਭਾਈਚਾਰਕ ਸਾਂਝ ਦਾ ਸੁਨੇਹਾ ਦੇਣ ਵਾਲੀ, ਦੁਨੀਆ ਤੇ ਸੁਨੇਹਾ ਦੇਣ ਵਾਲੀ ਧਰਤੀ ਹੈ। ਸਾਡੇ ਗੁਰੂਆਂ ਨੇ ਸਾਨੂੰ ਸਾਂਝੀਵਾਲਤਾ ਦਾ, ਸੁਰੱਖਿਆ ਦਾ ਪਾਠ ਪੜ੍ਹਾਇਆ। Punjabi ਹਮੇਸ਼ਾ ਜ਼ੁਲਮ ਕਰਨ ਵਾਲੇ ਦੇ ਖਿਲਾਫ ਖੜਾ ਹੋਇਆ ਤੇ ਜਿਹਦੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਹੱਕ ਵਿੱਚ ਖੜਾ ਹੋਇਆ। ਅੱਜ ਜੋ ਦੇਸ਼ ਦਾ ਮਾਹੌਲ ਹੈ, ਜੋ Punjab ਵਿੱਚ ਵੀ ਜਿਹੜੀ ਗੱਲ ਚੱਲ ਰਹੀ ਹੈ, Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ Punjab ਪੁਲਿਸ ਨੇ ਇੱਕ ਬਹੁਤ ਵੱਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਤੇ ਵਾਰ, ਯੁੱਧ ਗੈਂਗਸਟਰਾਂ ਵਿਰੁੱਧ ਸ਼ੁਰੂ ਕੀਤਾ, ਉਹਦੀ ਸ਼ੁਰੂਆਤ ਕੀਤੀ। Punjab ਵਿੱਚ ਸੁਰੱਖਿਆ ਦੇਣਾ, ਸਭ ਨੂੰ ਜਾਨ ਮਾਲ ਦੀ ਰਾਖੀ ਦੀ ਗਰੰਟੀ ਦੇਣਾ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਸਰ। ਤੇ ਗੈਂਗਸਟਰ ਜਿਨ੍ਹਾਂ ਨੇ ਸਾਡੇ Punjab ਦੇ ਵਿਰਾਸਤੀ ਸਾਡਾ ਪਿਛੋਕੜ ਜਿਹੜਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ Punjab ਸਰਕਾਰ ਦਾ, Punjab ਪੁਲਿਸ ਦਾ ਸਖਤ ਸੁਨੇਹਾ, ਸਖਤ ਮੈਸੇਜ ਕਿ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਗੁਰੂਆਂ ਦੀ ਧਰਤੀ ਤੇ ਆ ਜਿਹੜੇ ਨਵੇਂ ਸ਼ਬਦ ਆਪਾਂ ਸੁਣ ਰਹੇ ਹਾਂ, ਗੈਂਗਸਟਰਵਾਦ, ਫਿਰੌਤੀਆਂ, ਇਹਦਾ ਨਾਮੋ ਨਿਸ਼ਾਨ ਮਿਟਾਉਣ ਦਾ ਸੰਕਲਪ Punjab ਦੀ ਸਰਕਾਰ ਨੇ, Punjab ਦੀ ਪੁਲਿਸ ਨੇ ਲਿਆ। ਜਿਵੇਂ Punjab ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਕਾਮਯਾਬੀ ਨਾਲ, ਹਜ਼ਾਰਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਭੇਜਿਆ, ਉਹਨਾਂ ਦੀ ਕਾਲੀ ਕਮਾਈ ਨਾਲ ਬਣੇ ਮਕਾਨ, ਕੋਠੀਆਂ, ਬੰਗਲੇ ਢਾਏ ਗਏ, ਉਸੇ ਤਰ੍ਹਾਂ ਹੀ ਹੁਣ ਗੈਂਗਸਟਰਾਂ ਦੇ ਖਿਲਾਫ ਵੀ ਇੱਕ ਨਵੀਂ ਕਾਰਵਾਈ Punjab ਦੀ ਪੁਲਿਸ ਮਾਨਯੋਗ ਮੁੱਖ ਮੰਤਰੀ ਜੀ ਦੀ ਦਿਸ਼ਾ ਨਿਰਦੇਸ਼ ਵਿੱਚ ਕਰਨ ਜਾ ਰਹੀ ਹੈ। 12,000 ਪੁਲਿਸ ਕਰਮੀਆਂ ਦੀਆਂ ਟੀਮਾਂ ਬਣ ਗਈਆਂ, 2000 ਟੀਮਾਂ ਬਣਾਈਆਂ ਗਈਆਂ। ਜਿਹੜੇ ਗੈਂਗਸਟਰ ਜੇਲ੍ਹਾਂ ਵਿੱਚ ਬੈਠੇ ਕੋਈ ਕਾਰਵਾਈ ਕਰਦੇ ਆ ਉਹਨਾਂ ਦੇ ਖਿਲਾਫ ਵੀ, ਤੇ ਜਿਹੜੇ ਵਿਦੇਸ਼ਾਂ ਵਿੱਚ ਬੈਠ ਕੇ ਫਿਰੌਤੀ ਦਾ ਧੰਦਾ ਕਰਦੇ ਆ, ਪੰਜਾਬੀਆਂ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਕਾਲੀ ਕਮਾਈ ਕਰਦੇ ਆ, ਕਾਰੋਬਾਰੀ ਲੋਕਾਂ ਨੂੰ ਡਰਾਉਂਦੇ ਆ, ਉਹਨਾਂ ਦੇ ਖਿਲਾਫ ਵੀ, ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਖਿਲਾਫ ਵੀ Punjab ਪੁਲਿਸ ਨੇ ਪੂਰਾ ਐਕਸ਼ਨ ਪਲਾਨ ਤਿਆਰ ਕਰ ਲਿਆ। ਔਰ ਜਿਹੜੇ ਉਹਨਾਂ ਨੂੰ ਫੰਡ ਕਰਦੇ ਆ, ਜਿਹੜੇ ਉਹਨਾਂ ਨੂੰ ਬਚਾਉਂਦੇ ਆ, ਉਹਨਾਂ ਦੇ ਮਗਰ ਜਾਂਦੇ ਆ, ਉਹਨਾਂ ਦੇ ਖਿਲਾਫ ਵੀ Punjab ਪੁਲਿਸ ਨੇ, Punjab ਸਰਕਾਰ ਨੇ ਸਖਤ ਸਟੈਂਡ ਲੈ ਲਿਆ। ਔਰ ਨਾਲ ਨਾਲ ਜਿਨ੍ਹਾਂ ਟਰੈਵਲ ਏਜੰਟਾਂ ਨੇ, ਜਿਨ੍ਹਾਂ ਲੋਕਾਂ ਨੇ ਗੈਂਗਸਟਰਾਂ ਨੂੰ ਬਚਾ ਕੇ ਬਾਹਰ ਭੇਜਿਆ, ਉਹ ਵੀ ਬਖਸ਼ੇ ਨਹੀਂ ਜਾਣਗੇ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ Punjab ਪੁਲਿਸ ਦੇਸ਼ ਦੀ ਪਹਿਲੀ ਪੁਲਿਸ ਆ ਜਿਹਨੇ ਗੈਂਗਸਟਰਾਂ ਦੇ ਉੱਤੇ ਬੜੇ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ, ਆਰਗੇਨਾਈਜ਼ ਤਰੀਕੇ ਨਾਲ ਇਹ ਹਮਲਾਵਰ ਹੋ ਕੇ ਇਹ ਪਲਾਨ ਤਿਆਰ ਕੀਤਾ ਹੈ, ਜਿਹਦੇ ਵਿੱਚ ਮਾਡਰਨ ਟੈਕਨੀਕਸ, ਮੈਥਡ ਵਰਤੇ ਜਾਣਗੇ, ਸਾਰੇ ਇਕਵਿਪਮੈਂਟ ਵਰਤੇ ਜਾਣਗੇ, ਗੈਂਗਸਟਰਵਾਦ ਨੂੰ ਖਤਮ ਕੀਤਾ ਜਾਏਗਾ Punjab ਪੁਲਿਸ ਵੱਲੋਂ। ਇੱਕ ਹੈਲਪਲਾਈਨ ਨੰਬਰ ਸਾਰੇ ਪੰਜਾਬੀਆਂ ਵਾਸਤੇ, ਸਾਰੇ ਲੋਕਾਂ ਵਾਸਤੇ ਜਾਰੀ ਕੀਤਾ ਗਿਆ, 93946 93946। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਸਾਡੀ ਸਾਂਝੀ ਲੜਾਈ ਹੈ। ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਅਸੀਂ ਸਾਂਝੇ ਤੌਰ ਤੇ ਲੜਿਆ, ਅਸੀਂ ਜਿੱਤਣ ਵੱਲ ਨੂੰ ਵਧ ਰਹੇ ਹਾਂ, ਇਸੇ ਤਰ੍ਹਾਂ ਗੈਂਗਸਟਰਵਾਦ ਦੇ ਵਿਰੁੱਧ ਵੀ ਆਪਾਂ ਨੂੰ ਸਭ ਨੂੰ ਕੌਨਫੀਡੈਂਸ ਦੇ ਨਾਲ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ। ਇਹ ਨੰਬਰ 93946 93946 ਦੇ ਉੱਤੇ ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਇਹਨਾਂ ਗੈਂਗਸਟਰਾਂ ਦੇ ਖਿਲਾਫ ਦੇ ਸਕਦੇ ਹੋ। ਔਰ ਘਬਰਾਉਣ ਦੀ ਲੋੜ ਨਹੀਂ, ਪੰਜਾਬੀਆਂ ਦੇ ਉੱਤੇ ਕੋਈ ਵੀ ਬਿਪਤਾ ਆਈ ਹੈ, ਆਪਾਂ ਨਿਡਰਤਾ ਦੇ ਨਾਲ, ਬਹਾਦਰੀ ਨਾਲ ਉਹਦਾ ਮੁਕਾਬਲਾ ਕੀਤਾ। ਬਹੁਤ ਸਾਰੇ ਮਾੜੇ ਸਮਿਆਂ ਦੇ ਵਿੱਚੋਂ ਪੰਜਾਬੀਆਂ ਨੂੰ ਲੰਘਣਾ ਪਿਆ, ਲੇਕਿਨ ਹਮੇਸ਼ਾ ਬਹਾਦਰੀ ਦੀ, ਸੱਚਾਈ ਦੀ, Punjab ਦੇ ਕਲਚਰ ਦੀ, ਤੇ Punjab ਦੇ ਇਹ ਉਹ ਕਲਚਰ ਹੈ ਜਿਹਨੇ ਵੱਡੇ ਵੱਡੇ ਹਮਲਾਵਰਾਂ ਨੂੰ ਵੀ ਹਰਾ ਕੇ ਵਾਪਸ ਭੇਜਿਆ, ਤੇ ਗੈਂਗਸਟਰ ਤਾਂ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਆਪਾਂ ਸਾਰੇ Punjabi ਇਕੱਠੇ ਹੋ ਕੇ ਗੈਂਗਸਟਰਵਾਦ ਦੇ ਖਿਲਾਫ ਮੋਰਚਾ ਲਾਈਏ। ਇਹ ਸੁਨੇਹਾ ਦੇਣ ਵਾਸਤੇ ਆਮ ਆਦਮੀ ਪਾਰਟੀ ਦੀ Punjab ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ ਵਿੱਚ Punjab ਦੀ ਪੁਲਿਸ, Punjab ਦੇ ਡੀਜੀਪੀ ਪੂਰਾ ਤਤਪਰ ਆ ਤੇ ਪੂਰੇ ਅਲਰਟ ਆ। ਸਾਡੀ Punjab ਪੁਲਿਸ ਪੂਰੀ ਤਰ੍ਹਾਂ ਇਕਵਿਪਡ ਆ, ਪੂਰੀ ਤਰ੍ਹਾਂ ਕਾਬਲ ਆ, ਪੂਰੇ ਦੇਸ਼ ਦੀ ਪੁਲਿਸ ਨਾਲੋਂ ਚੰਗੀ ਹੈ, ਬਹਾਦਰ ਆ, ਵੱਡੇ ਵੱਡੇ ਚੁਣੌਤੀਆਂ ਦਾ ਮੁਕਾਬਲਾ ਕਰ ਚੁੱਕੀ ਹੈ, ਪ੍ਰੂਵ ਕਰ ਚੁੱਕੀ ਹੈ ਆਪਣੇ ਆਪ ਨੂੰ। ਇਸ ਕਰਕੇ Punjabi ਸਾਰੇ ਸਹਿਯੋਗ ਕਰਨ, ਸਮਰਥਨ ਦੇਣ ਤਾਂ ਕਿ ਸਾਡੀ ਪੁਲਿਸ ਗੈਂਗਸਟਰਵਾਦ ਦਾ ਸਫਾਇਆ ਕਰ ਸਕੇ। ਇਹ ਗੱਲ ਕਹਿਣ ਵਾਸਤੇ ਅੱਜ ਅਸੀਂ ਤੁਹਾਨੂੰ ਸਭ ਨੂੰ ਇਹ ਬੁਲਾਇਆ ਇੱਥੇ। ਮੈਂ ਗੈਂਗਸਟਰ ਦੀ ਮਦਦ ਕਰਨ ਵਾਲੇ ਤੇ ਗੈਂਗਸਟਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਹਾਂ, ਹੱਲੇ ਵੀ ਮੌਕਾ ਹੈ, ਹੱਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਤੁਸੀਂ Punjab ਦੇ ਮਾਹੌਲ ਨੂੰ, Punjab ਦੀ ਨੌਜਵਾਨੀ ਨੂੰ ਖਰਾਬ ਨਾ ਕਰੋ। ਹੱਲੇ ਵੀ ਛੱਡ ਦਿਓ ਇਹ ਧੰਦਾ, ਸਿੱਧੇ ਰਸਤੇ ਆ ਜਾਓ। ਤੇ ਮੈਂ ਉਹਨਾਂ ਲੋਕਾਂ ਨੂੰ ਜਿਹੜੇ ਮਦਦ ਕਰਦੇ ਗੈਂਗਸਟਰਾਂ ਦੀ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ Punjab ਦੀ ਹਿਸਟਰੀ ਰਹੀ, ਇਤਿਹਾਸ ਰਿਹਾ, Punjab ਨੇ ਕਦੀ ਵੀ ਇਹੋ ਜਿਹੇ ਕਾਇਰਾਨਾ ਕੰਮ ਕਰਨ ਵਾਲਿਆਂ ਦੇ ਮੂਹਰੇ ਗੋਡੇ ਨਹੀਂ ਟੇਕੇ ਤੇ ਇਹ ਗੈਂਗਸਟਰਵਾਦ ਨੂੰ ਖਤਮ ਕਰਕੇ ਰਵਾਂਗੇ। ਨਾਲ ਹੀ ਮੈਂ ਸਾਰੇ ਪੰਜਾਬੀਆਂ ਨੂੰ, ਨੌਜਵਾਨ ਮੁੰਡਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਟੀਨੇਜਰ ਆ ਜਾਂ ਉਸ ਤੋਂ ਵੱਡੇ ਆ, ਕਿ ਬਿਲਕੁਲ ਆਪਣੇ ਫਿਊਚਰ ਵੱਲ, ਆਪਣੇ ਮਾਂ-ਬਾਪ ਦੇ ਸੁਪਨਿਆਂ ਵੱਲ ਧਿਆਨ ਦਿਓ। ਪਰਮਾਤਮਾ ਨੇ ਤੁਹਾਨੂੰ ਇਹ ਜਨਮ ਦਿੱਤਾ ਹੈ, ਇਹਦਾ ਸਹੀ ਉਪਯੋਗ ਕਰੋ, ਆਪਣੇ ਮਾਤਾ-ਪਿਤਾ ਦੇ ਸੁਪਨਿਆਂ ਤੇ ਪੂਰਾ ਉਤਰੋ। ਗੈਂਗਸਟਰਵਾਦ ਜਿਹੜੇ ਆ, ਗੈਂਗਸਟਰ ਲੋਕ ਆ, ਇਹ ਤੁਹਾਨੂੰ ਛਲਾਵਾ ਦਿੰਦੇ ਆ, ਤੁਹਾਨੂੰ ਧੋਖਾ ਦਿੰਦੇ ਆ। ਤੇ ਆਪਾਂ ਸਾਰੇ ਹੀ ਰਲ ਮਿਲ ਕੇ ਨੌਜਵਾਨਾਂ ਨੂੰ ਵੀ ਇਸ ਰਸਤੇ ਤੋਂ, ਜਿਹੜੇ ਗੈਂਗਸਟਰਾਂ ਦੇ ਜਾਲ ਵਿੱਚ ਫਸ ਜਾਂਦੇ ਆ, ਉਹਨਾਂ ਦੀ ਚੁਗਲ ਵਿੱਚ ਫਸ ਜਾਂਦੇ ਆ, ਉਹਨਾਂ ਨੂੰ ਵੀ ਸਮਝਾਈਏ। ਤੇ ਅੱਜ Punjab ਪੁਲਿਸ ਦਾ ਇਹ ਸੁਨੇਹਾ, Punjab ਸਰਕਾਰ ਦਾ ਗੈਂਗਸਟਰਾਂ ਦੇ ਖਿਲਾਫ ਸੁਨੇਹਾ ਤੇ ਪੰਜਾਬੀਆਂ ਨੂੰ ਇੱਕ ਮੈਸੇਜ ਆ ਵੀ ਆਪਾਂ ਗੈਂਗਸਟਰਵਾਦ ਦੇ ਖਿਲਾਫ ਸਮਰਥਨ ਕਰੀਏ। ਇਹ ਜਿਹੜਾ ਨੰਬਰ ਜਾਰੀ ਕੀਤਾ ਗਿਆ, ਉਹਦੇ ਉੱਤੇ ਜਿਹੜੀ ਵੀ ਜਾਣਕਾਰੀ ਤੁਹਾਨੂੰ ਮਿਲਦੀ ਆ, ਉਹ ਦੱਸੋ। ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ, ਤੁਹਾਡੀ ਪਹਿਚਾਣ ਕਿਸੇ ਨੂੰ ਨਹੀਂ ਦੱਸੀ ਜਾਏਗੀ। ਗੈਂਗਸਟਰਾਂ ਦੇ ਉੱਤੇ, ਇਹ ਮਾੜੇ ਅਨਸਰਾਂ ਦੇ ਉੱਤੇ, ਇਹ ਲੁਟੇਰਿਆਂ ਦੇ ਉੱਤੇ ਪੂਰਾ ਐਕਸ਼ਨ Punjab ਪੁਲਿਸ ਕਰੇਗੀ।
ਸਰ, ਕਿੰਨੇ ਕੁ ਗੈਂਗ ਗਰੁੱਪ ਜਿਹੜੇ ਇਸ ਵੇਲੇ ਹੈਗੇ ਨੇ ਸਕਰੀਏ ਨੇ Punjab ਦੇ ਵਿੱਚ?